ਹੈਲੋ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar Boutique Vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਔਰ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਬੜੇ ਦਿਨਾਂ ਬਾਅਦ ਤੁਹਾਡੇ ਲਈ ਨੀਡਲ ਵਰਕ ਵਾਲੇ ਸੂਟ ਆ ਜਿਹੜੇ ਉਹ ਲੈ ਕੇ ਆਏ ਆ, ਠੀਕ ਹੈ ਜੀ। ਸੋ ਤੁਹਾਨੂੰ ਜੇਕਰ ਉਮੀਦ ਕਰਦੀ ਹਾਂ ਕਿ ਵੀਡੀਓ ਵਧੀਆ ਲੱਗੂਗੀ, ਬਲੌਗ ਵਧੀਆ ਲੱਗੂਗਾ। ਸੋ ਸਾਰੇ ਜਣਿਆਂ ਨੇ ਸਪੋਰਟ ਕਰਨੀ ਹੈ ਔਰ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਲਾਈਕ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਵੀ ਆਪਣੇ ਆਰਡਰਸ ਨੇ ਜਿਹੜੇ ਪਲੇਸ ਕਰਨੇ ਹੋਏ, ਉਹਨਾਂ ਨੇ ਕੀ ਕਰਨਾ, ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ ਹੈ ਤੇ ਆਪਣੇ ਤੁਸੀਂ ਆਰਡਰ ਜਿਹੜੇ ਜਾ ਕੇ ਪਲੇਸ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਕਿ ਤੁਹਾਨੂੰ ਕਿਹੜਾ ਸੂਟ ਪਸੰਦ ਹੈ। ਤੇ ਜਿਹੜੇ ਨੀਡਲ ਥ੍ਰੈਡ ਵਾਲੇ ਵਰਕ ਨੇ, ਥ੍ਰੈਡ ਵਾਲਾ ਵਰਕ ਹੈ, ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਠੀਕ ਹੈ ਜੀ। ਤੇ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਜਿਹੜੇ ਵੀ ਅੱਜ ਮੈਂ ਤੁਹਾਨੂੰ ਇਹ ਵਾਲੇ ਸਾਰੇ ਸੂਟ ਦਿਖਾਉਂਗੀ ਨਾ, ਇਹ ਸਾਰੇ ਖਾਦੀ ਕਾਟਨ ਦੇ ਉੱਪਰ ਸੂਟ ਰੈਡੀ ਕੀਤੇ ਨੇ ਆਪਾਂ ਤੇ ਇਸ ਦੇ ਵਿੱਚੋਂ ਦੋ ਸੂਟ ਨੇ ਜਿਹੜੇ ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤੇ ਨੇ। ਸੋ ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਆਪਾਂ ਸੇਮ ਡਿਜ਼ਾਈਨ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਸੋ ਚਲੋ ਜੀ, ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ, ਤੁਹਾਡਾ ਜ਼ਿਆਦਾ ਟਾਈਮ ਜ਼ਾਇਆ ਨਾ ਕਰਦੇ ਹੋਏ ਵੀਡੀਓ ਜਿਹੜੀ ਸਟਾਰਟ ਕਰਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਔਰ ਆਰਡਰ ਕਰਨਾ ਨਾ ਭੁੱਲਿਓ, ਠੀਕ ਹੈ। ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਚੌਰਸ ਨੈਕ ਬਣਾਇਆ ਹੋਇਆ ਇਸ ਦਾ ਸੂਟ ਦਾ। ਖਾਦੀ ਕਾਟਨ ਇਸ ਦਾ ਫੈਬਰਿਕ ਰਹੂਗਾ। ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਹੋਇਆ। ਸੋ ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖ ਕੇ ਆਪਣੇ ਦੁਆਰਾ ਵਰਕ ਜਿਹੜਾ ਉਹ ਰੈਡੀ ਕੀਤਾ ਜਾਂਦਾ ਹੈ। ਜਿੱਦਾਂ ਆਪਾਂ ਨੂੰ ਕਸਟਮਰ ਕਸਟਮਾਈਜ਼ ਕਰਵਾਉਂਦਾ ਨਾ, ਜਿੱਦਾਂ ਉਹ ਆਪਾਂ ਨੂੰ ਦੱਸਦਾ ਹੈ ਕਿ ਉਹਨਾਂ ਨੂੰ ਨੈਕ ਤੇ ਜਾਂ ਘੇਰੇ ਤੇ ਜਾਂ ਬਾਜੂ ਤੇ ਇੰਨਾ ਵਰਕ ਚਾਹੀਦਾ ਜਾਂ ਬਾਟਮ ਤੇ, ਸੋ ਆਪਣੇ ਦੁਆਰਾ ਯਾਨੀ ਕਿ nadar_butique ਵਲੌਗਸ ਦੇ ਦੁਆਰਾ ਉੱਦਾਂ ਹੀ ਤੁਹਾਨੂੰ ਤਿਆਰ ਕਰਕੇ ਦਿੱਤਾ ਜਾਂਦਾ ਸੂਟ। ਤੇ ਹਮੇਸ਼ਾ ਹੀ ਟੌਪ ਕੁਆਲਿਟੀ ਦਾ ਫੈਬਰਿਕ ਤੇ ਜਿਹੜਾ ਵਰਕ ਹੈ ਉਹ ਨੀਟ ਐਂਡ ਕਲੀਨ ਕਰਕੇ ਦਿੱਤਾ ਜਾਂਦਾ ਹੈ। ਸੋ ਸਾਰੇ ਜਾਣੇ ਆਪਣੇ ਆਰਡਰਸ ਨੇ ਜਿਹੜੇ ਵਿਦਆਊਟ ਐਨੀ ਹੈਸੀਟੇਸ਼ਨ ਤੁਸੀਂ ਜਿਹੜਾ ਕੀ ਹੈ ਆਪਣੇ ਤੋਂ ਪਲੇਸ ਕਰ ਸਕਦੇ ਹੋ, ਆਰਡਰ ਨੇ ਜਿਹੜੇ ਆਪਣੇ ਦੇ ਸਕਦੇ ਹੋ। ਤੁਸੀਂ ਉਸ ਦਾ ਘੇਰਾ ਚੈੱਕ ਕਰ ਸਕਦੇ ਹੋ। ਇਹ ਜਿਨ੍ਹਾਂ ਦਾ ਆਪਾਂ ਸੂਟ ਰੈਡੀ ਕੀਤਾ ਉਹ ਥੋੜ੍ਹੇ ਜ਼ਿਆਦਾ ਹੈਵੀ ਨੇ। ਸੋ I think 26 ਪਤਾ ਨਹੀਂ 28 ਇੰਚ ਘੇਰਾ ਰੈਡੀ ਕੀਤਾ ਆਪਾਂ ਉਸ ਦਾ, ਉਹਨਾਂ ਦਾ। ਇਹ ਉਸ ਦੀਆਂ ਮੂਹਰੀਆਂ ਤੇ ਬਣੂਗਾ ਜੀ। ਇਹ ਸੂਟ ਦੀਆਂ ਮੂਹਰੀਆਂ ਤੇ ਵਰਕ ਰੈਡੀ ਕੀਤਾ ਆਪਾਂ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ, ਕਲਰ ਕਸਟਮਾਈਜ਼ ਤੁਸੀਂ ਖੁਦ ਕਰਵਾ ਸਕਦੇ ਹੋ, ਠੀਕ ਹੈ। ਸੋ ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਬਣਿਆ ਹੋਇਆ ਜੀ, ਘੇਰਾ ਬਣਿਆ ਹੋਇਆ ਔਰ ਬਾਟਮ ਬਣੀ ਹੋਈ ਹੈ। ਇਸ ਦੀਆਂ ਆਪਾਂ ਸਲੀਵਸ ਵੀ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣੀਆਂ ਜਿਹੜੀਆਂ ਇਸ ਦੀਆਂ ਸਲੀਵਸ ਬਣ ਕੇ ਰੈਡੀ ਹੋਈਆਂ ਨੇ।
ਕਸਟਮਰ ਨੇ ਜਿਹੜੀਆਂ ਸਲੀਵਸ ਨੇਗੀਆਂ, ਉਹ ਪਾਕਿਸਤਾਨੀ ਕਰਵਾਉਣੀਆਂ ਨੇ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਆਪਾਂ ਕਸਟਮਰ ਨੂੰ ਜਿਹੜਾ ਵਰਕ ਕਰਕੇ ਦਿੱਤਾ ਹੈ। ਤੇ ਉਹਨਾਂ ਦੀ ਮਸਟਰਡ ਕਲਰ ਦਾ, ਯੈਲੋ ਮਸਟਰਡ ਜੇ ਕਲਰ ਦਾ ਉਹਨਾਂ ਦੀ ਫੈਬਰਿਕ ਕਲਰ ਦੀ ਚੁਆਇਸ ਸੀਗੀ ਔਰ ਖਾਦੀ ਕਾਟਨ ਉਹਨਾਂ ਦੇ ਫੈਬਰਿਕ ਦੀ ਚੁਆਇਸ ਸੀਗੀ। ਸੋ ਆਪਾਂ ਸੇਮ ਉਹਨਾਂ ਨੂੰ ਸੇਮ ਕਲਰ ਔਰ ਸੇਮ ਫੈਬਰਿਕ ਦੇ ਉੱਪਰ ਕਰਵਾ ਕੇ ਦੇ ਰਹੇ ਹਾਂ। ਕੁਛ ਮੇਰੀਆਂ ਭੈਣਾਂ ਦੇ ਮੈਸੇਜਸ ਆਏ ਸੀਗੇ ਕਿ ਜਿਹੜਾ ਕਲਰ ਹੈ ਵੀ ਤੁਸੀਂ ਸਾਨੂੰ ਫੋਟੋਜ਼ ਭੇਜ ਦਿਓ। ਅਗਰ ਜੇਕਰ ਕੋਈ ਮੇਰੀ ਭੈਣ ਵੀਡੀਓ ਕਾਲ ਤੇ ਹਨਾ ਜਾਂ ਆਪਾਂ ਨੂੰ ਵੀਡੀਓ ਭੇਜ ਕੇ ਵੀ ਪ੍ਰੋਪਰ ਸਾਨੂੰ ਇਦਾਂ ਦਾ ਸੂਟ ਚਾਹੀਦਾ, ਸੋ ਆਪਾਂ ਉਹਨਾਂ ਨੂੰ ਜਿੱਦਾਂ ਵੀ ਸਨਲਾਈਟ ਦੇ ਵਿੱਚ ਹੁੰਦੀ ਹੈ ਜਾਂ ਰੂਮ ਦੇ ਵਿੱਚ ਹਨਾ, ਉੱਦਾਂ ਦੀਆਂ ਪਿਕਸ, ਦੋਨੋਂ ਟਾਈਪ ਦੀਆਂ ਪਿਕਸ ਕਲਿੱਕ ਕਰਕੇ ਭੇਜਦੇ ਹੁੰਦੇ ਆ। ਬਾਕੀ ਆਪਾਂ ਉਹਨਾਂ ਨੂੰ ਕਲਰ ਚਾਰਟ ਜਿਹੜਾ ਉਹ ਵੀ ਦਿਖਾ ਦਿੰਦੇ ਹੁੰਦੇ ਆ ਵੀ ਆਪਾਂ ਸੇਮ ਤੁਹਾਨੂੰ ਇਦਾਂ ਦਾ ਕਲਰ ਜਿਹੜਾ ਰੈਡੀ ਕਰਕੇ ਦੇ ਰਹੇ ਹਾਂ, ਜਿੰਨਾ ਵੀ ਤੁਸੀਂ ਕਸਟਮਾਈਜ਼ ਕੀਤਾ ਹੈ। ਠੀਕ ਹੈ ਜੀ। ਸੋ ਤੁਸੀਂ ਆਪਾਂ ਨੂੰ ਕਲਰ ਦੀ ਪ੍ਰੋਪਰ ਫੋਟੋ ਵੀ ਭੇਜ ਸਕਦੇ ਹੋ। ਜੇਕਰ ਤੁਸੀਂ ਕਿਸੇ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਦੇਖ ਰਹੇ ਹੋ, ਤਾਂ ਤੁਸੀਂ ਆਪਣੇ ਤੋਂ ਸੇਮ ਉੱਦਾਂ ਦੀ ਵੀਡੀਓ ਭੇਜ ਕੇ ਵੀ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਡਿਜ਼ਾਈਨ ਆਪਣੇ ਕੋਲ ਔਰ ਕਲਰ ਆਪਣੇ ਕੋਲ ਸਾਰੇ ਅਵੇਲੇਬਲ ਨੇ ਔਰ ਵਰਕ ਆਪਣੇ ਦੁਆਰਾ ਹੈਂਡ ਵਰਕ ਵੀ ਕੀਤਾ ਜਾਂਦਾ ਹੈ, ਆਰੀ ਵਰਕ ਕੀਤਾ ਜਾਂਦਾ ਹੈ, ਪੇਂਟ, ਬਲੌਕ ਪੇਂਟ ਔਰ ਨੀਡਲ ਥ੍ਰੈਡ ਵਾਲਾ ਵਰਕ ਤੁਸੀਂ ਦੇਖ ਹੀ ਰਹੇ ਹੋ। ਸੋ ਤੁਸੀਂ ਕੋਈ ਵੀ ਵਰਕ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਔਰ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਜੇਕਰ ਮੇਰੀ ਕਿਸੇ ਭੈਣ ਨੇ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਕੁਛ ਵੀ ਸੂਟ ਰੈਡੀ ਕਰਵਾਉਣਾ ਜਾਂ ਕੋਈ ਡਰੈਸ ਰੈਡੀ ਕਰਵਾਉਣੀ ਹੈ, ਤਾਂ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਆਪਣੇ ਦੁਆਰਾ ਉਹ ਵੀ ਰੈਡੀ ਕੀਤੀਆਂ ਜਾਂਦੀਆਂ ਨੇ। ਠੀਕ ਹੈ ਜੀ। ਸੋ ਤੁਸੀਂ ਉਹ ਤੁਹਾਡੀ ਆਪਣੀ ਬਜਟ ਦੇ ਉਸ ਹਿਸਾਬ ਨਾਲ ਚੋਇਸ ਹੁੰਦੀ ਹੈ ਕਿ ਤੁਸੀਂ ਜਿਹੜਾ ਹੈਂਡ ਵਰਕ ਦੇ ਵਿੱਚ ਆ ਉਹਨੂੰ ਮਸ਼ੀਨੀ ਜਰੀ ਆਰੀ ਦੇ ਵਿੱਚ ਕਰਵਾਉਣਾ ਹੈ ਜਾਂ ਫਿਰ ਤੁਸੀਂ ਪ੍ਰੋਪਰ ਹੈਂਡ ਵਰਕ ਦੇ ਵਿੱਚ ਕਰਵਾਉਣਾ। ਔਰ ਆਪਣੇ ਕੋਲ ਬਾਗ ਵਗੈਰਾ ਜਿਹੜੇ ਹੈਂਡ ਵਰਕ ਕੀਤੇ ਜਾਂਦੇ, ਹੈਂਡਮੇਡ ਰੈਡੀ ਕੀਤੇ ਜਾਂਦੇ ਹੈ ਔਰ ਫੁਲਕਾਰੀਜ਼ ਵੀ ਹੈਂਡਮੇਡ ਰੈਡੀ ਕੀਤੀ ਜਾਂਦੀਆਂ ਨੇ। ਸੋ ਤੁਸੀਂ ਉਹ ਮਸ਼ੀਨੀ ਵੀ ਕਰਵਾ ਸਕਦੇ ਹੋ ਆਪਣੇ ਤੋਂ ਔਰ ਹੈਂਡਮੇਡ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਸੋ ਸਾਰੇ ਜਾਣੇ ਸਪੋਰਟ ਕਰਿਆ ਕਰੋ ਔਰ ਆਪਣੇ ਆਰਡਰਸ ਨੇ ਜਿਹੜੇ ਪਲੇਸ ਕਰਿਆ ਕਰੋ ਸਕਰੀਨਸ਼ਾਟ ਲੈ ਕੇ। ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਆਰਟੀਕਲ ਹੈ ਜੀ, ਇਹ ਪਿੰਕ ਜੇ ਕਲਰ ਦਾ ਸੂਟ ਹੈ, ਖਾਦੀ ਕਾਟਨ ਫੈਬਰਿਕ ਹੈ ਇਸ ਦਾ। ਇਹ ਆਪਾਂ ਵਰਕ ਹੈ ਜਿਹੜਾ ਬਾਜੂ ਤੇ ਔਰ ਬਾਟਮ ਤੇ ਕੀਤਾ ਹੈ। ਇਹ ਆਪਾਂ second time second suit ready ਕੀਤਾ ਇਹ ਸੇਮ ਕਸਟਮਰ ਦਾ। ਠੀਕ ਹੈ। ਸੋ ਉਹਨਾਂ ਨੂੰ ਪਹਿਲਾਂ ਮੈਜੈਂਟਾ ਕਲਰ ਦੇ ਉੱਪਰ ਚਾਹੀਦਾ ਸੀ, ਸੋ ਇਹ ਹੁਣ ਉਹਨਾਂ ਨੇ ਖਾਦੀ ਕਾਟਨ ਦੇ ਉੱਪਰ ਕਰਵਾਇਆ। ਉਹ ਬਰਬਰੀ ਕਾਟਨ ਸੀਗੀ। ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਕੀਤਾ ਗਿਆ ਆਪਣੇ ਦੁਆਰਾ। ਸੋ ਸੇਮ ਐਦਾਂ ਹੀ ਆਪਾਂ ਇਹਨਾਂ ਨੂੰ ਬਾਜੂ ਰੈਡੀ ਕਰਕੇ ਦਿੱਤੀਆਂ ਨੇ। ਠੀਕ ਹੈ ਜੀ। ਸੋ ਤੁਸੀਂ ਇਹ ਵਰਕ ਨੂੰ ਵੀ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਠੀਕ ਹੈ ਜੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੂਗੀ। ਸੋ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਆ। ਆਪਾਂ ਤੁਹਾਡੇ ਲਈ ਹੀ ਇਹ ਸਾਰਾ ਕੁਝ ਕਰਦੇ ਆ, ਜਿਹੜਾ ਵੀਡੀਓਜ਼ ਵਗੈਰਾ ਬਣਾਉਂਦੇ ਆ, ਤਾਂ ਜੋ ਆਪਣੇ ਕਸਟਮਰਸ ਨੂੰ ਆਪਣੇ ਵਰਕ ਦਾ ਪਤਾ ਚੱਲ ਸਕੇ।
ਇੱਕ ਇਹ ਵਾਲਾ ਆਰਟੀਕਲ ਹੈ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਇਹਦੇ ਨਾਲ ਦਾ ਇੱਕ ਸੂਟ। ਇਹ ਆਪਾਂ ਤਿੰਨ ਸੂਟ ਰੈਡੀ ਕੀਤੇ ਨੇ, ਠੀਕ ਹੈ। ਇਹ ਘੇਰਾ ਬਣਿਆ ਹੋਇਆ ਜੀ, ਇਹ ਕਿਸੇ ਕਸਟਮਰ ਦੀ ਥੋੜੇ ਹੈਵੀ ਹੋਣਗੇ, ਉਹਨਾਂ ਨੂੰ ਇੰਨਾ ਹੀ ਘੇਰਾ ਚਾਹੀਦਾ ਸੀ। ਸੋ ਆਪਾਂ 28 ਇੰਚ ਘੇਰਾ ਰੈਡੀ ਕੀਤਾ ਹੈ ਉਹਨਾਂ ਦਾ। ਦੋ ਸੂਟਾਂ ਦਾ ਆਪਾਂ 26 ਇੰਚ ਘੇਰਾ ਰੈਡੀ ਕੀਤਾ। ਉਹਨਾਂ ਨੇ ਇਹ ਵਾਲੇ ਸੂਟ ਨੇ ਜਿਹੜੇ ਤਿੰਨੋਂ I think sisters ਹੋਣਗੇ, ਉਹਨਾਂ ਨੇ ਇਹ ਵਾਲੇ ਦੋ ਕਲਰ ਨੇ ਜਿਹੜੇ ਸੂਟ ਨੇ ਸੇਮ ਇਸ ਕਲਰ ਤੇ ਕਰਵਾਏ ਨੇ ਤੇ ਇੱਕ ਉਹਨਾਂ ਨੇ ਇਹ ਵਾਲੇ ਕਲਰ ਤੇ ਕਰਵਾਇਆ। ਸੋ ਕਲਰ ਕੰਟਰਾਸਟ ਦਾ ਫਰਕ ਪੈ ਗਿਆ ਕਲਰ ਦੇ, ਸੂਟ ਦੇ ਕਲਰ ਦੇ ਨਾਲ ਹਿਸਾਬ ਨਾਲ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਆਪਣੇ ਦੁਆਰਾ ਵਰਕ ਕੀਤਾ ਗਿਆ। ਸੋ ਤੁਸੀਂ ਵੀ ਆਪਣੇ ਤੋਂ ਇਦਾਂ ਦੇ ਸੂਟ ਬਾਈ ਕਰ ਸਕਦੇ ਹੋ, ਵਿਦ ਦੁਪੱਟਾ ਵੀ ਕਰ ਸਕਦੇ ਹੋ ਔਰ ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ। ਔਰ ਤੁਸੀਂ ਕਿਤੇ ਵੀ ਬੈਠੇ ਆਪਣੇ ਤੋਂ ਸੂਟ ਜਿਹੜਾ ਆਰਡਰ ਕਰ ਸਕਦੇ ਹੋ, ਕਿਉਂਕਿ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ ਔਰ ਸਟਿਚ ਵੀ ਕਰਦੇ ਹਾਂ ਸੂਟ। ਜੇਕਰ ਤੁਸੀਂ ਸੂਟ ਸਟਿਚ ਕਰਵਾਉਣਾ ਹੁੰਦਾ ਤਾਂ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਆਪਣੇ ਦੁਆਰਾ ਕੀਤਾ ਜਾਂਦਾ ਹੈ, ਠੀਕ ਹੈ। ਇਸ ਦੀ ਹੁਣ ਆਪਾਂ ਤੁਹਾਨੂੰ ਸਲੀਵਸ ਚੈੱਕ ਕਰਵਾ ਦਿੰਨੇ ਆ। ਇਹ ਇਸ ਦੀਆਂ ਸਲੀਵਸ ਨੇ ਜੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਆਪਣਾ nadar_butique ਨਾਮ ਤੇ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਤੇ, ਔਰ ਆਪਾਂ ਇੱਕ ਨਿਊ ਪੇਜ ਬਣਾਇਆ ਜੀ, ਪੰਜਾਬੀ ਪਹਿਰਾਵਾ ਵਾਈਬ ਨਾਦਰ। ਸੋ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ, ਉਸ ਨੂੰ ਵੀ ਜਾ ਕੇ ਫੋਲੋ ਕਰ ਸਕਦੇ ਹੋ, ਠੀਕ ਹੈ। ਇਹ ਹੈ ਜੀ ਇਸ ਦੇ ਵਿੱਚ ਨੈਕਸਟ ਆਰਟੀਕਲ ਆਪਣਾ ਨੈਕਸਟ ਸੂਟ। ਸੋ ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਨੇ ਜਿਹੜੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਵਧੀਆ ਲੱਗੂਗੀ, ਸੂਟ ਤੁਹਾਨੂੰ ਵਧੀਆ ਲੱਗੇ ਹੋਣਗੇ। ਸੋ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਦੋਨੋਂ ਪੇਜਾਂ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਉਹ ਦੋਨੇ ਪੇਜ ਜਾ ਕੇ ਫੋਲੋ ਕਰ ਲਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਨੀਡ ਹੈ ਤੇ ਬਹੁਤ ਜ਼ਿਆਦਾ ਸਪੋਰਟ ਤੁਸੀਂ ਕਰ ਵੀ ਰਹੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਇਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ, ਠੀਕ ਹੈ। ਤੇ ਆਪਾਂ ਲਾਈਵ ਦੇ ਵੀ ਕਦੇ-ਕਦੇ ਆਪਾਂ ਲਾਈਵ ਹੁੰਦੇ ਹੁੰਦੇ ਹਾਂ ਜਿੱਦੇ ਆਪਾਂ ਨੂੰ ਟਾਈਮ ਲੱਗਦਾ ਹਨਾ। ਸੋ ਸਾਰੇ ਜਾਣੇ ਲਾਈਵ ਦੇ ਵਿੱਚ ਵੀ ਜੁਆਇਨ ਹੋਇਆ ਕਰੋ ਤੇ ਆਪਣਾ ਜਿਹੜਾ ਕਮੈਂਟ ਜਾ ਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਵੀਡੀਓ, ਠੀਕ ਹੈ। ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਬਹੁਤ ਸੋਹਣੇ ਸੂਟ, ਪ੍ਰਿੰਟ ਸੂਟ ਜਿਹੜੇ ਆਪਾਂ ਬਰਬਰੀ ਦੇ, ਔਰਗੈਂਜ਼ਾ ਦੇ, ਟਾਈ ਐਂਡ ਡਾਈ ਦੇ, ਕਾਟਨ ਦੇ ਮੈਚਿੰਗ, ਵਿਦਆਊਟ ਦੁਪੱਟਾ, ਵਿਦ ਦੁਪੱਟਾ ਹਨਾ, ਬਹੁਤ ਸਾਰੀਆਂ ਸ਼ਾਰਟਸ ਤੇ ਰੈਡੀ ਕਰ ਰਹੇ ਹਾਂ। ਸੂਟ ਆ ਜਿਹੜੀਆਂ ਤੁਹਾਨੂੰ ਭੇਜਦੇ ਹੁੰਦੇ ਹਾਂ ਆਪਾਂ, ਬਣਾਉਣੇ ਹੁੰਦੇ ਹਾਂ ਵੀਡੀਓਜ਼, ਤੁਹਾਨੂੰ ਦਿਖਾਉਣੇ ਹੁੰਦੇ ਹਾਂ, ਰੀਲਸ ਪੋਸਟ ਕਰਦੇ ਹੁੰਦੇ ਹਾਂ।
ਸੋ ਬਹੁਤ ਸੋਹਣਾ ਭਰਵਾਂ ਹੁੰਗਾਰਾ ਮਿਲ ਰਿਹਾ ਮੇਰੇ ਕਸਟਮਰਸ ਦਾ। ਤੇ ਇੱਕ YouTube ਤੇ ਜੁੜ ਕੇ, Instagram ਤੋਂ ਆ ਕੇ YouTube ਤੇ ਜੁੜ ਕੇ ਇੱਕ ਨਵੀਂ ਫੈਮਿਲੀ ਆਪਾਂ ਜੁਆਇਨ ਕੀਤੀ ਹੈ, ਜਿਹੜੀ ਨਵੀਂ ਫੈਮਿਲੀ ਜੋੜੀ ਆ, ਤੇ ਬਹੁਤ ਜ਼ਿਆਦਾ ਸੋਹਣਾ ਮੇਰਾ ਰਿਸਪੌਂਸ ਜਿਹੜਾ ਰਹਿ ਰਿਹਾ YouTube ਦੇ ਉੱਪਰ। ਸੋ ਸਾਰੇ ਜਣੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਣੇ ਆਰਡਰਸ ਨੇ ਜਿਹੜੇ ਪਲੇਸ ਕਰਦੇ ਰਹੋ। ਤੇ ਧੰਨਵਾਦ ਉਹਨਾਂ ਸਾਰੀਆਂ ਭੈਣਾਂ ਦਾ ਜਿਹੜੀਆਂ ਆਪਣੇ ਤੇ ਟਰਸਟ ਕਰਦੀਆਂ ਨੇ ਤੇ ਆਪਣੇ ਆਰਡਰਸ ਨੇ ਪਲੇਸ ਕਰਦੀਆਂ ਨੇ, ਬਾਹਰ ਬੈਠੀਆਂ ਭੈਣਾਂ ਜਿਹੜੀਆਂ ਆਰਡਰ ਦਿੰਦੀਆਂ ਨੇ ਸੂਟਾਂ ਦੇ। ਸੋ ਬਹੁਤ ਵਧੀਆ ਲੱਗਦਾ ਹੈ ਨਾ ਜਦੋਂ ਕੋਈ ਆਪਣੇ ਤੇ ਟਰਸਟ ਕਰਦਾ। ਸੋ ਸਾਰੇ ਜਣੇ, ਆਪਣੇ ਦੁਆਰਾ ਵੀ ਕਦੇ ਕੋਈ ਮਾੜੀ ਚੀਜ਼ ਹੈ ਜਿਹੜੀ ਉਹ ਪ੍ਰੋਵਾਈਡ ਨਹੀਂ ਕੀਤੀ ਜਾਂਦੀ, ਠੀਕ ਹੈ। ਸੋ ਸਾਰੇ ਜਣੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਨੀਡਲ ਥ੍ਰੈਡ ਵਰਕ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ, ਡਿਜ਼ਾਈਨ ਪਸੰਦ ਆਏ ਹੋਣਗੇ। ਤੁਸੀਂ ਡਿਜ਼ਾਈਨ ਆਪਣੇ ਤੋਂ ਕੋਈ ਵੀ ਰੈਡੀ ਕਰਵਾ ਸਕਦੇ ਹੋ। ਸੋ ਚਲੋ ਜੀ, ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਵੀ ਕੋਈ ਵੀ ਸੂਟ ਰੈਡੀ ਕਰਵਾਉਣਾ ਜਾਂ ਕੋਈ ਵੀ ਡਿਜ਼ਾਈਨ ਭੇਜ ਕੇ ਰੈਡੀ ਕਰਵਾਉਣਾ, ਤਾਂ ਤੁਸੀਂ ਆਪਾਂ ਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਉੱਥੇ ਜਾ ਕੇ ਆਪਾਂ ਨੂੰ DM ਕਰ ਸਕਦੇ ਹੋ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।